ਬਾਪੂ ਜੀ, ਤੁਸੀਂ ਬੜੇ ਹਾਲਾਤ ਮਾੜੇ ਵੇਖੇ ਹੋਣੇ ਨੇ ਇੱਥੇ ਸਰਹੱਦ ਨਾਲ, ਤਾਂ ਬੜਾ ਕੁਝ ਵੇਖ।
ਮੇਰਾ ਪਾਕਿਸਤਾਨ ਦਾ ਜਨਮ ਹੈ।
ਅੱਛਾ।
ਹਾਂ, ਗਵੱਡੇ ਰੋਲੇ।
ਬਾਪੂ ਜੀ, ਕਿਵੇਂ ਬਣਾਇਆ ਸੀ ਮਕਾਨ? ਕਿੰਨਾ ਟਾਈਮ ਲੱਗਿਆ ਬਣਾਉਣ 'ਚ?
ਮਸੇ ਮਕਾਨ ਉਹ ਵੀ ਬਾਦਲ ਸਾਨੂੰ ਦਿੱਤੇ ਨਹੀਂ, ਤਾਂ ਕਿ ਬਣਿਆ ਨਹੀਂ ਸਾਡੀ ਵਾਹ ਸਾਡੀ ਕੋਈ ਕਿੱਲਾ ਕੁ ਡੇਢ ਡੇਢ ਸਾਰੀ ਬੋਣੀ ਹੈ।
ਅੱਛਾ। ਅੱਛਾ। ਅੱਛਾ।
ਤੇ ਜਦੋਂ ਪਾਣੀ ਐਡਾ ਐਡਾ ਆ ਗਿਆ, ਇੱਕ ਪਾਸੇ ਛੋਟਾ ਸੀ, ਤੇ ਉਹ ਜਦੋਂ ਤੋਂ ਨਾ ਜੜਾਣ ਲੱਗੇ ਤੇ ਟਰਾਲੀ ਗਈ ਪਲਟ, ਸਮਾਨ ਅੱਧਾ ਤਾਂ ਰੋੜ ਕੇ ਨਾ ਅਗਾਂਹ ਤੇ ਅੱਧਾ ਪਿਛਾਂ।
ਹੂੰ।
ਅੱਜ ਸੱਤ ਦਿਨ ਹੋ ਗਏ ਪਾਣੀ ਚੱਲਦੇ ਨੂੰ, ਹੌਲੀ ਹੌਲੀ ਵਧੀ ਜਾਂਦਾ, ਘਟਦਾ ਨਹੀਂ ਪਿਆ।
ਹੂੰ। ਕਹਿੰਦੇ ਸਿੱਖ ਕੌਮ ਇੰਨੀ ਬਹਾਦਰ ਹੈ ਕਿ ਜਦੋਂ ਵੀ ਕਿਸੇ ਤੇ ਵਿਪਤਾ ਪੈਂਦੀ ਆ ਤਾਂ ਸਿੱਖ ਜਿਹੜੇ ਨੇ ਸਭ ਤੋਂ ਪਹਿਲਾਂ ਉੱਥੇ ਮੂਹਰੇ ਖੜੇ ਹੋ ਜਾਂਦੇ ਨੇ, ਫਿਰ ਚਾਹੇ ਕਿਸੇ ਦੇਸ਼ ਦੇ ਵਿੱਚ ਕਿਸੇ ਤੇ ਵਿਪਤਾ ਪਏ ਜਾਂ ਵਿਦੇਸ਼ ਦੇ ਵਿੱਚ ਵਿਪਤਾ ਪਏ। ਪਰ ਅੱਜ ਸਿੱਖਾਂ ਦੀ ਕੌਮ, ਅੱਜ ਪੰਜਾਬ ਦੇ ਉੱਤੇ, ਪੰਜਾਬੀਅਤ ਦੇ ਉੱਤੇ ਵੱਡੀ ਵਿਪਤਾ ਪਈ ਆ, ਕੁਦਰਤ ਦਾ ਕਹਿਰ ਵਰਸਿਆ, ਹੜ੍ਹਾਂ ਦੇ ਹਾਲਾਤ ਨੇ, ਤਾਂ ਇਸ ਮੌਕੇ ਦੇ ਉੱਤੇ ਜਿਹੜਾ ਹੈ ਪੰਜਾਬੀ ਤਾਂ ਪੰਜਾਬੀਆਂ ਦੇ ਨਾਲ ਖੜੇ ਹੋਏ ਨੇ। ਬਾਬਾ ਜੀ ਸਾਡੇ ਨਾਲ ਨੇ, ਇਹ ਅ, ਇੱਥੇ ਬਿਲਕੁਲ ਸਰਹੱਦੀ ਇਲਾਕੇ ਦੇ ਵਿੱਚ ਰਹਿੰਦੇ ਨੇ, ਇੱਥੋਂ ਦੇ ਕੀ ਹਾਲਾਤ ਨੇ ਉਸ ਦੇ ਬਾਰੇ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਬਾਬਾ ਜੀ, ਜਿਵੇਂ ਮੈਂ ਗੱਲ ਕੀਤੀ ਕਿ ਸਿੰਘ ਜਿਹੜੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਆ, ਖੜੇ ਹੁੰਦੇ ਆ ਹਰ ਕਿਸੇ ਦੇ ਮਦਦ ਦੇ ਲਈ।
ਹਾਂਜੀ ਹਾਂਜੀ ਹਾਂਜੀ, ਉਹ ਚੜ੍ਹਦੀ ਬਿਲਕੁਲ ਜੀ, ਆ ਮਦਦ ਤਾਂ ਹਰ ਇੱਕ ਨੂੰ ਅਸੀਂ ਕਰਨੀ, ਇਹ ਤਾਂ ਹੈ ਨਹੀਂ ਵੀ ਬਾਂ ਗਰੀਬ ਹੈ ਜਾਂ ਅਮੀਰ ਹੈ, ਆਪਣੇ ਕੋਲ ਤੇਲ ਮੇਲ ਵਾਲੀ ਗੱਲ ਨਹੀਂ ਹੈਗੀ।
ਹੂੰ। ਹੂੰ। ਹੂੰ।
ਬਈ ਉਹ ਦਿਨ ਫੌਜੀਆਂ ਨੂੰ ਪੈ ਗਈ ਅਮੀਨ, ਉਹ ਆਇਆ ਆਪਣੀ ਢਾਣੀ ਕੋਲੋਂ, ਐਦੂ ਪਾਣੀ ਵੇਖਣ, ਕਦੀ ਐਦੂ ਵੇਖਣ, ਹੌਲੇ ਹੌਲੇ ਕਰਦੇ ਨਾਨੂੰ ਵੱਜ ਗਏ ਪੰਜ।
ਅੱਛਾ। ਹਾਂਜੀ। ਅੱਛਾ।
ਪੰਜ ਵਜੇ ਉਹਨਾਂ ਕੀ ਕੀਤਾ, ਟਰੱਕ ਦੇ ਸਮਾਨ ਕੱਢਣ ਲੱਗੇ, ਜਦੋਂ ਲੈ ਗਏ ਅੱਗੇ ਦੋ ਫੌਜੀ ਲਾਏ ਉਹਨਾਂ ਮੇਚਦੇ ਕੇ ਪਾਣੀ, ਤੇ ਜਦੋਂ ਪਾਣੀ ਐਡਾ ਐਡਾ ਆ ਗਿਆ, ਇੱਕ ਪਾਸੇ ਛੋਟਾ ਸੀ, ਤੇ ਉਹ ਜਦੋਂ ਤੋਂ ਨਾ ਜੜਾਣ ਲੱਗੇ ਤੇ ਟਰਾਲੀ ਗਈ ਪਲਟ, ਸਮਾਨ ਅੱਧਾ ਤਾਂ ਰੋੜ ਕੇ ਨਾ ਅਗਾਂਹ ਤੇ ਅੱਧਾ ਪਿਛਾਂ।
ਹੂੰ। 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 ਅੱਛਾ।
ਉਹ ਫਿਰ ਜਵਾਨਾਂ ਨੂੰ ਲਵਾ ਕੇ ਮਸੇ ਸਮਾਨ ਬਾਹਰ ਕੋਈ ਮਾੜਾ ਮੋਟਾ ਕਢਾਇਆ, ਕਢਾ ਕੇ ਫਿਰ ਲਦਾ ਕੇ ਫਿਰ ਨਾਨੂੰ ਚੌਕੀ ਬਜਾਇਆ ਵੀ ਲੈ ਜਾਓ, ਜਾਓ ਤੇ ਖਾਓ।
ਅੱਛਾ। ਅੱਛਾ।
ਉਹ ਤੋਂ ਉਹਨਾਂ ਆਖਿਆ ਬਾਬਾ ਜੀ ਸਤਿ ਸ੍ਰੀ ਅਕਾਲ, ਬਸ ਤੁਹਾਡੀ ਬੜੀ ਧੰਨਵਾਦ ਜਿਹੜਾ ਸਾਨੂੰ ਬਚਾ ਦਿੱਤਾ।
ਅੱਛਾ। ਹੂੰ।
ਉਹਨਾਂ ਨੂੰ ਘੱਲਿਆ। ਅੱਜ ਸੱਤ ਦਿਨ ਹੋ ਗਏ ਪਾਣੀ ਚੱਲਦੇ ਨੂੰ, ਹੌਲੀ ਹੌਲੀ ਵਧੀ ਜਾਂਦਾ, ਘਟਦਾ ਨਹੀਂ ਪਿਆ।
ਹੂੰ। ਅੱਛਾ।
ਤੇ ਜਿੰਨਾ ਸਮਾਨ ਹੈ ਸਾਡਾ ਉਹ 'ਤੇ ਸਾਰਾ ਹੀ ਪਿਆ ਹੈ, ਤੇ ਉਹ ਸਮਾਨ ਦੇ ਉੱਤੇ ਪਾਣੀ ਚੜ੍ਹਿਆ ਪਿਆ।
ਅੱਛਾ, ਘਰ 'ਚ ਹੀ ਪਿਆ।
ਹੁਣ ਕੋਈ ਪਤਾ ਨਹੀਂ ਭਲਕੇ ਡਿੱਗ ਪਵੇ ਮਕਾਨ ਕੇ ਪਰਸੋਂ ਡਿੱਗ ਪਵੇ। ਤੇ ਆ ਬੱਚਿਆਂ ਨੂੰ ਲਿਆਂਦਾ ਤੇ ਕੋਈ ਨੌਜਵਾਨ ਉਹਨਾਂ ਨੂੰ ਸਦਾ ਸਦੂ ਕੇ ਮਸੇ ਪਾਸੇ ਲਿਆ ਕੇ ਤੇ ਉਹ ਵੀ ਆਧ ਵਿਚਾਲੇ ਬਹਿ ਗਏ ਨੇ।
ਅੱਛਾ। ਅੱਛਾ।
ਤੇ ਉਹ ਫਿਰ ਚੱਕ ਚੁੱਕ ਤੇ ਤੇ ਮਸੇ ਸ਼ਾਮ ਨੂੰ ਹਨੇਰੇ ਪੈ ਇੱਥੇ ਲਿਆ ਦੇ ਨੂੰ ਪਸ਼ੂਆਂ ਦੀ ਜਾਨ ਬਚਾਈ।
ਅੱਛਾ।
ਤੇ ਸਾਨੂੰ ਤਾਂ ਇੱਥੇ ਪੰਜ ਪੰਜ ਮਰਲੇ ਉਹ ਤਾਂ ਮਿਲ ਜਾਣ ਤੇ ਬੜੀ ਮਿਹਰਬਾਨੀ, ਜਿਹੜੇ ਦਰਿਆ ਦੇ ਡੋਬੇ ਦੇ ਕੰਢੇ ਤੇ ਬੈਠੇ ਨੇ।
ਹੂੰ ਹੂੰ ਹੂੰ
ਔਰ ਜਿਹੜੇ ਉਹ ਤਾਂ ਬੈਠੇ ਨੇ ਉਹ ਤਾਂ ਵਿਚਾਰੇ ਸੁੱਖ ਦੇ, ਬਾਕੀ ਇਹਨਾਂ ਨੂੰ ਇੰਨਾ ਵੀ ਥੋੜ੍ਹੇ ਜਿਹੇ ਪੱਠਿਆਂ ਦੀ ਦਿੱਕਤ ਆਈ ਖੜੀ ਜਿਹੜੇ ਇੱਥੇ ਬੈਠੇ ਨੇ।
ਅੱਛਾ।
ਹੋਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਤਾਂ ਬਿਲਕੁਲ ਬਾਪੂ ਜੀ ਕਹਿੰਦੇ ਕਿ ਪੱਠਿਆਂ ਦੀ, ਚਾਰੇ ਦੀ ਦਿੱਕਤ ਹੈ। ਪੱਠਿਆਂ ਦੀ ਭਾਸ਼ਾ ਸ਼ਾਇਦ ਕਈ ਲੋਕ ਨਹੀਂ ਸਮਝ ਸਕਦੇ। ਜਿਹੜਾ ਹਰਾ ਚਾਰਾ ਹੈ ਡੰਗਰਾਂ ਦੇ ਲਈ, ਉਹਦੀ ਇੱਥੇ ਬਹੁਤ ਜ਼ਰੂਰਤ ਹੈ। ਕਹਿੰਦੇ ਖਾਣ ਪੀਣ ਨੂੰ ਰਾਸ਼ਨ ਮਿਲ ਰਿਹਾ ਹੈ, ਪਰ ਡੰਗਰਾਂ ਦਾ ਜਿਹੜਾ ਔਖਾ ਹੋਇਆ ਹੋਇਆ, ਬੇਜ਼ੁਬਾਨੇ ਜਿਹੜੇ ਨੇ ਉਹ ਬੋਲ ਨਹੀਂ ਸਕਦੇ। ਇੱਕ ਹੋਰ ਅ, ਬਜ਼ੁਰਗ ਇੱਥੇ ਹੈਗੇ ਨੇ, ਉਹ ਵੀ ਕੋਈ ਗੱਲ ਕਰਨਾ ਚਾਹੁੰਦੇ ਨੇ, ਉਹਨਾਂ ਦੇ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਠੀਕ ਠਾਕ। ਆ ਅੱਸੀ ਨਾਲ ਉੱਤੇ ਹੀ ਹੈ।
ਬਾਪੂ ਜੀ, ਕਿੰਨੀ ਉਮਰ ਹੈ ਆਪਣੀ? ਅੱਛਾ, ਤੁਸੀਂ ਤਾਂ ਫਿਰ ਬੜਾ ਕੁਝ ਵੇਖਿਆ ਆਪਣੇ ਸਮੇਂ 'ਚ।
ਹਾਂ ਹਾਂ।
ਕਿ ਕਿਵੇਂ ਦੇ ਹਾਲਾਤ ਨੇ ਇੱਥੇ? ਤੁਸੀਂ ਬਾਰਡਰ ਦੇ ਨਾਲ ਰਹਿੰਦੇ ਹੋ?
ਆਹ ਆਪਣੀ ਚੌਂਕੀ ਹੈ ਨਾ, ਇਹਦੇ ਨਾਲ ਢਾਣੀ, ਹੁਣ ਪਾਣੀ ਪੈਂਦਾ ਪਿਆ ਢਾਣੀ।
ਹਾਂਜੀ। ਅੱਛਾ।
ਆ ਹੁਣ ਮੈਂ ਬੇੜੀ 'ਤੇ ਆਇਆ।
ਅੱਛਾ, ਹੁਣ ਬੇੜੀ ਚ ਆਏ ਹੋ।
ਹਾਂ, ਇਹ ਕੱਲ੍ਹ ਦੀ ਗੱਲ ਦਿੱਤੀ ਮੈਂ, ਤੂੰ ਚੱਲ, ਮੈਂ ਆਉਣੀ ਆ।
ਅੱਛਾ। ਅੱਛਾ।
ਮੇਰਾ ਮੁੰਡਾ ਹੈ ਵੱਡਾ, ਉਹ ਉੱਥੇ ਹੈਗਾ, ਉਹਨੇ ਤੂੰ ਜਾ।
ਹੂੰ ਹੂੰ
ਮੈਂ ਤੂੰ ਠਿਲਦਾ ਤਾਂ ਹੈ ਨਹੀਂ, ਮੈਂ ਮਾੜਾ ਮਾੜਾ ਠਹਿਰ ਜਾਂਦਾ।
ਹੂੰ
ਹੁਣ ਤਾਕਤ ਮੇਰੀ ਘਟੀ ਵੀ, ਅੱਖੀ ਦੀ ਕਮਜ਼ੋਰ ਨਹੀਂ, ਪਾਣੀ ਬੜਾ ਚੀਰਦਾ ਲੱਗਦਾ ਹੈ।
ਅੱਛਾ।
ਹੁਣ ਮੈਂ ਥੱਕ ਜਾਂਦਾ, ਜੇ ਪਾਣੀ ਆ ਜਾਏ ਮੈਂ ਡੁੱਬਣਾ ਨਹੀਂ ਹੋਣਾ।
ਹੂੰ ਹੂੰ ਤੇ ਬਾਪੂ ਜੀ, ਤੁਸੀਂ ਬੜੇ ਹਾਲਾਤ ਮਾੜੇ ਵੇਖੇ ਹੋਣੇ ਨੇ ਇੱਥੇ ਸਰਹੱਦ ਨਾਲ, ਤਾਂ ਬੜਾ ਕੁਝ ਵੇਖ।
ਮੇਰਾ ਪਾਕਿਸਤਾਨ ਦਾ ਜਨਮ ਹੈ।
ਅੱਛਾ।
ਹਾਂ, ਵੱਡੇ ਰੋਲੇ।
ਤੇ ਜਦੋਂ ਉਧਰੋਂ ਉੱਜੜ ਕੇ ਇੱਧਰ ਆਏ ਪਾਕਿਸਤਾਨ ਤੋਂ?
ਹਾਂ, ਬੜੀ ਹਾਲਤ ਉਹਦਾ ਭੈੜੀ।
ਇਹ ਬਾਪੂ ਜੀ ਪੰਜਵਾਂ ਦੌਰ ਕਿਹਾ ਜਾ ਰਿਹਾ ਮਾੜਾ ਪੰਜਾਬ ਤੇ ਚੱਲਦਾ ਪਿਆ। ਪਹਿਲਾਂ ਸੰਤਾਲੀ ਵੇਖੀ, ਫਿਰ ਚੁਰਾਸੀ ਵੇਖੀ, ਤੁਸੀਂ ਸਾਰਾ ਵੇਖਿਆ, ਸੰਤਾਲੀ ਵੀ ਵੇਖਿਆ, ਚੁਰਾਸੀ ਵੀ ਤੁਸੀਂ ਵੇਖਿਆ ਹੋਣਾ। ਉਦੋਂ ਬਾਅਦ ਤੁਸੀਂ ਅ, ਬਾਕੀ ਦੇ ਹਾਲਾਤ ਤੇਈ ਵਾਲੇ ਵੀ ਵੇਖੇ ਜਦੋਂ ਹੜ੍ਹ ਆਏ ਸੀ ਪਿੱਛੇ।
ਸਭ ਹਾਂ।
ਹੂੰ ਤੇ ਕਿਵੇਂ ਦੇ ਬਾਪੂ ਜੀ, ਅ, ਉਦੋਂ ਉਧਰੋਂ ਛੱਡ ਕੇ ਪਹਿਲਾਂ ਆਏ ਇੱਕ ਵਾਰ ਮਕਾਨ, ਉਧਰੋਂ ਉੱਜੜ ਕੇ ਆਏ, ਤੇ ਹੁਣ ਜਿਵੇਂ ਦੀ ਕੁਦਰਤ ਦੀ ਮਾਰ ਪੈ ਰਹੀ, ਹੁਣ ਫਿਰ ਘਰ ਛੱਡਣੇ ਪੈ ਗਏ।
ਹਾਂ, ਇੱਥੇ ਆਏ। ਹਾਂ, ਬਹੁਤ ਮਾੜੇ ਕੰਮ।
ਬਾਪੂ ਜੀ, ਕਿਵੇਂ ਬਣਾਇਆ ਸੀ ਮਕਾਨ, ਕਿੰਨਾ ਟਾਈਮ ਲੱਗਿਆ ਬਣਾਉਣ 'ਚ?
ਮਸੇ ਮਕਾਨ ਉਹ ਵੀ ਬਾਦਲ ਸਾਨੂੰ ਦਿੱਤੇ ਨਹੀਂ, ਤਾਂ ਕਿ ਬਣਿਆ ਨਹੀਂ ਸਾਡੀ ਵਾਹ ਸਾਡੀ ਕੋਈ ਕਿੱਲਾ ਕੁ ਡੇਢ ਡੇਢ ਸਾਡੀ ਬੋਣੀ ਹੈ।
ਅੱਛਾ। ਅੱਛਾ। ਅੱਛਾ, ਜ਼ਮੀਨ ਹੈਗੀ ਆਪਣੀ?
ਹੈਗੀ ਕਿੱਲਾ ਡੇਢ ਕਿੱਲਾ ਹੈ, ਉਹਦੇ 'ਚ ਬੈਠੇ ਬਾਹਰ ਟਾਣ।
ਅੱਛਾ। ਹੂੰ ਬਾਪੂ ਜੀ, ਹੁਣ ਇੰਨਾ ਭਾਵੁਕ ਹੋ ਰਹੇ ਹੋ ਕਿਉਂਕਿ ਘਰ ਛੱਡਣਾ ਪੈ ਗਿਆ। ਇਸ ਉਮਰੇ ਜਦੋਂ ਬੰਦਾ ਕਹਿੰਦਾ ਕਿ ਘਰ 'ਚ ਚਲੋ ਆਪਦੀ ਛੱਤ ਹੈਗੀ ਹੈ।
ਹੁਣ ਉਸ ਗੱਲ ਪੁਰਾਣੀ ਵੀ ਪਾਣੀ 'ਚ ਕੱਖੀ ਚੱਲ ਪੈਂਦਾ।
ਹੂੰ ਹੁਣ ਮੁੰਡਾ ਤੁਹਾਡਾ ਉੱਥੇ ਇਕੱਲਾ?
ਆ ਕੱਲ।
ਹੂੰ। ਤੇ ਡੰਗਰ ਤੁਹਾਡੇ ਬਾਪੂ ਜੀ?
ਡੰਗਰ ਉੱਥੇ ਹੀ ਹੈ, ਮੈਨੂੰ ਆਖ ਮੈਂ ਲਿਆ ਪਰ ਛੋਟਾ ਪਾਣੀ ਉਹਦੀ ਲਗਾ ਲੂ ਗੋਨੇ।
ਹੂੰ। ਹੂੰ। ਤੇ ਖਾਣ ਪੀਣ ਨੂੰ ਮਿਲ ਰਿਹਾ ਇੱਥੇ ਰਾਸ਼ਨ?
ਜੇ ਖਾਣ ਪੀਣ ਹੁਣ ਖਾਵਾਂਗੇ, ਅੱਗੇ ਮੈਂ ਤਾਂ ਉੱਥੇ ਕੋਈ ਪੱਕੀ ਨਹੀਂ ਕੀਤੀ।
ਅੱਛਾ, ਹੁਣ ਤੁਸੀਂ ਉੱਥੋਂ ਘਰੋਂ ਹੀ ਹੁਣ ਨਿਕਲੇ ਹੋ।
ਹਾਂਜੀ, ਹਾਂ, ਹੁਣ ਨਿਕਲ ਦੁੱਧ ਦੁਬਾਰਾ।
ਅੱਛਾ। ਹੂੰ। ਤੇ ਹੋਰ ਕੌਣ ਆ ਬਾਪੂ ਜੀ ਘਰੇ ਪਰਿਵਾਰ ਚ ਆਪਣੇ?
ਆਹ ਪਰਿਵਾਰ ਹੈਗਾ, ਮੁੰਡੇ ਹੁਣ ਉਹ ਵੀ ਅੱਜ ਆਏ ਨੇ, ਕੋਈ ਕੱਲ੍ਹ ਆਏ ਨੇ।
ਅੱਛਾ।
ਪੋਤਰੇ।
ਅੱਛਾ।
ਕੋਈ ਨੂੰਹ ਆਈ, ਉਹ ਆਏ ਨੇ ਕੱਲ੍ਹ, ਤੇ ਮੈਂ ਅੱਜ ਆਇਆ ਤੇ ਮੁੰਡਾ ਇੱਕ ਉੱਥੇ, ਸਾਰੇ ਘਰਾਂ ਸਮਾਨ ਹੀ ਸਾਡਾ ਉੱਥੇ ਪਿਆ।
ਠੀਕ ਹੈ। ਠੀਕ। ਹੂੰ। ਤੇ
ਹੁਣ ਮੈਂ ਕਿਹਾ ਕੋਠਾ ਕੋਠਾ ਸੱਟੀ ਜਾ ਔਖਾ ਸੌਖਾ ਹੋ ਕੇ ਤੇ ਦੂ ਅਜੇ ਹੁਣ ਪੈ ਜਾ ਸੀ ਹੁਣ।
ਅੱਛਾ। ਹੂੰ। ਮਕਾਨ ਦੇ ਅੰਦਰ ਪਾਣੀ ਗਿਆ? ਅੱਛਾ, ਵੱਧ ਰਿਹਾ ਪਾਣੀ। ਠੀਕ ਹੈ।
ਹਾਂ, ਬਹੁਤ ਪਾਣੀ।
ਤਾਂ ਇਹ ਉਹ ਬਜ਼ੁਰਗ ਨੇ ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਸੰਤਾਪ ਆਪਣੇ ਪਿੰਡੇ ਤੇ ਹੰਢਾਏ ਨੇ, ਤੇ ਇਸ ਵਕਤ ਵੀ ਜਿਹੜਾ ਅੱਖਾਂ ਇਹਨਾਂ ਦੀਆਂ ਭਰ ਆਈਆਂ ਨੇ, ਕਿਉਂਕਿ ਵਾਰ-ਵਾਰ ਉੱਜੜ ਕੇ ਵਸਣਾ ਜਿਹੜਾ ਕੋਈ ਸੌਖਾ ਕੰਮ ਨਹੀਂ ਹੁੰਦਾ। ਪਹਿਲਾਂ ਪਾਕਿਸਤਾਨ ਤੋਂ ਇੱਥੇ ਆਏ, ਉਦੋਂ ਉਧਰ ਸਭ ਘਰ ਪਰਿਵਾਰ ਜਿਹੜਾ ਛੱਡ ਕੇ ਆਏ, ਫਿਰ ਫਿਰ ਹੁਣ ਇੱਥੇ ਵਸਿਆ ਤੇ ਇੱਥੇ ਵੀ ਕਿੰਨੀ ਵਾਰ ਕਿੰਨਾ ਕੁਝ ਹੋ ਗਿਆ ਹੋਇਆ, ਕਿਉਂਕਿ ਸਰਹੱਦੀ ਖੇਤਰ ਦੇ ਵਿੱਚ ਬੈਠੇ ਹੋਏ ਨੇ, ਇੱਥੇ ਕਿਸੇ ਵੀ ਸਮੇਂ ਬਿਪਤਾ ਛਿੜਦੀ ਹੈ ਤਾਂ ਸਭ ਤੋਂ ਵੱਧ ਜਾਨ ਦਾ ਨੁਕਸਾਨ ਬਾਪੂ ਜੀ ਤੁਹਾਨੂੰ ਹੀ ਚਿੰਤਾ ਰਹਿੰਦੀ ਸਭ ਤੋਂ ਵੱਧ, ਬਾਕੀਆਂ ਤੱਕ ਤਾਂ ਬਾਅਦ ਚ ਪੁੱਛਣ ਪਹੁੰਚਦਾ।
ਬਹੁਤ ਮੁਸ਼ਕਲ।
ਹੂੰ।
ਨਹੀਂ ਤਾਂ ਅਸੀਂ ਪਾਕਿਸਤਾਨ ਆਏ ਨਾ, ਇੰਨੀ ਹਾਲਤ ਪੈ ਰਹੀ ਇੱਕ ਦੀ ਆਪਣੀ ਜਵਾਨੀ ਚ ਆਪੇ ਆਪੇ ਡੁੱਬੀ ਦਰਿਆ ਛਾਲਾਂ ਪਾ ਮਾਰ।
ਹੂੰ। ਅੱਛਾ, ਉਧਰ ਕਿੱਥੇ ਰਹਿੰਦੇ ਸੀ ਬਾਪੂ ਜੀ ਪਾਕਿਸਤਾਨ?
ਅਸੀਂ ਅੱਜ ਅਟਾਰੀ ਆ, ਅਟਾਰੀ ਉਹਦੇ ਕੋਲ।
ਅਟਾਰੀ ਚ।
ਹਾਂ, ਅਟਾਰੀ
ਅੱਛਾ, ਤੇ ਉੱਥੇ ਹੈਗੀ ਸੀ ਜ਼ਮੀਨ ਜਾਇਦਾਦ?
ਉਹਦੇ ਕੋਲ ਨਹੀਂ ਹੈਗੀ ਸੀ ਮਿਹਨਤੀ।
ਅੱਛਾ। ਅੱਛਾ।
ਇਹ ਇੱਥੇ ਆਏ ਤਾਂ ਉਹਦਾ ਦੋ ਦੋ ਕਿੱਲੋ ਦੀ ਪੱਕੀ ਪੁੱਟੀ
ਹੂੰ।
ਉਹ ਹੈਗੀ ਸਾਡੇ ਕੋਲ।
ਅੱਛਾ, ਤੇ ਬਾਪੂ ਜੀ ਕੰਮ ਕਾਰ ਕੀ ਕਰਦੇ ਮੁੰਡੇ?
ਮੁੰਡੇ ਹੀ ਜ਼ਿਮੀਂਦਾਰ, ਕੋਈ ਦਿਹਾੜੀ ਕਰ ਲਈ, ਕੋਈ ਦਾਣਾ ਫੱਕਾ ਥੋੜ੍ਹਾ ਮਾੜਾ ਮੋਟਾ ਆੜ ਹੋ ਜਾਂਦਾ ਹੈ।
ਅੱਛਾ।
ਹਾਂ, ਸਰਕਲ ਚਲਾਈ ਪਏ ਨੇ। ਹਾਂ,
ਠੀਕ ਹੈ, ਠੀਕ। ਹੁਣ ਇੱਥੇ ਬਾਪੂ ਜੀ ਕੋਈ ਚੀਜ਼ ਦੀ ਜ਼ਰੂਰਤ, ਕੋਈ ਦਵਾਈ ਦੱਪਾ ਕੁਛ ਚਾਹੀਦਾ ਤੁਹਾਨੂੰ?
ਦਵਾਈ ਤਾਂ ਅੱਖਾਂ ਅੱਖਾਂ ਦੀ ਕੀ ਹੋਣ ਕਮਜ਼ੋਰ, ਅੱਖਾਂ ਦੀ ਨਜ਼ਰ ਘੱਟ।
ਉਹ ਉਹ ਐਮ ਐਲ ਏ ਸਾਹਿਬ ਡਾਕਟਰ ਭੇਜ ਦੇਣਗੇ, ਉਹ ਚੈੱਕ ਕਰਕੇ ਤੁਹਾਨੂੰ ਅੱਖਾਂ ਦੀ ਦਵਾਈ ਦੇ ਜਾਣਗੇ। ਹੋਰ ਕੋਈ ਰਾਸ਼ਨ ਚਾਹੀਦਾ ਹੋਵੇ?
ਜੇ ਰਾਸ਼ਨ ਤਾਂ ਮੁੜ ਸਾਨੂੰ ਚਾਹੀਦਾ ਹੁਣ।
ਅੱਛਾ, ਰਾਸ਼ਨ ਇੱਥੇ ਖਾਣ ਪੀਣ ਨੂੰ ਆ ਰਿਹਾ?
ਹਾਂ
ਇੱਥੇ ਬੀਜੀ ਆ ਰਿਹਾ ਸਾਰਾ ਕੁਝ ਖਾਣ ਨੂੰ?
ਹਾਂ,
ਆਇਆ ਸੀ, ਚਾਵਲ ਆਏ ਸੀ।
ਅੱਛਾ,
ਹਾਂ, ਦੇ ਗਏ ਨੇ, ਹੁਣ ਖਾਂਦੇ ਨੇ।
ਠੀਕ ਹੈ।
ਹਾਂ।
ਹੁਣ ਤੁਹਾਨੂੰ ਡੰਗਰਾਂ ਲਈ ਚਾਰਾ ਚਾਹੀਦਾ ਮੇਨ। ਠੀਕ।
ਤੇ ਸਾਨੂੰ ਤਰਪਾਲ ਵੀ ਚਾਹੀਦੀ ਹੈ। ਹਾਂ, ਤਰਪਾਲ ਕਿਉਂ ਅਸੀਂ ਉੱਥੇ ਚੋਂਦੇ ਰਹੇ ਕੋਠੇ ਆ, ਬਾਰਿਸ਼ਾਂ ਪੈਂਦੀਆਂ, ਅਸੀਂ ਬਾਹਰ ਹੀ ਹੈ।
ਤਰਪਾਲ ਚਾਹੀਦੀ ਹੈ। ਠੀਕ। ਹੂੰ। ਅੱਛਾ।
ਉਹ ਅੰਦਰੋਂ ਬਾਹਰ ਵੀ ਕੀ ਪਤਾ ਨੀ ਲੱਗਦਾ, ਮਕਾਨ ਡਿੱਗ ਪੈਣ, ਅਸੀਂ ਬਾਹਰ ਤੇ ਨਿਕਲਿਆ ਨਹੀਂ ਜਾਂਦਾ।
ਹੂੰ। ਹਾਂਜੀ।
ਤੇ ਵੀ ਵੀ ਰਾਤੀ ਦਿਨ ਪਿਆ ਵਸਾ ਹੈ ਅੰਦਰ ਮੈਂ ਪੈ ਰਿਹਾ, ਪੈ ਡਿੱਗੇ ਤੇ ਪੈ ਕੀ ਕਰੀ ਹੁਣ, ਤੇ ਚੋਂ ਦੇ ਮਕਾਨ।
ਠੀਕ। ਜੀ।
ਹੁਣ ਅਸੀਂ ਆਖਾਂ ਵੀ ਚੱਲ।
ਹਾਂ
ਤੇ ਤੁਹਾਨੂੰ ਇਹ ਨਹੀਂ ਸੀਗਾ ਕਿ ਮਕਾਨ ਡਿੱਗ ਪਿਆ ਤਾਂ ਕੀ ਬਣੂਗਾ?
ਮੁੜ ਹੁਣ ਕੀ ਕਰੀ ਹੁਣ, ਮੈਂ ਬਹਿਣਾ ਤੇ ਅੰਦਰ ਹੀ ਹੈ, ਮੁੜ ਫੇਰ ਹੋ ਗਈ, ਮੁੜ ਥੱਲੇ ਆਪੇ ਨੱਪਿਆ ਜਾਣਾ।
ਹੂੰ। ਹੂੰ।
ਕੀ ਕਰੀਏ।
ਠੀਕ ਹੈ।
ਹਾਲਤ ਬੜੀ ਬਹੁਤ।
ਤਾਂ ਵੇਖ ਲਓ ਤੁਸੀਂ ਵੀ ਅ, ਘਰ ਵਾਕਈ ਮਕਾਨ ਬਣਾਉਣੇ ਸੌਖੇ ਨਹੀਂ ਹੁੰਦੇ। ਕਹਿੰਦੇ ਕਿਵੇਂ ਛੱਡੀਏ, ਤੇ ਕਹਿੰਦੇ ਕੋਈ ਗੱਲ ਨਹੀਂ, ਮਰਨਾ ਮਨਜ਼ੂਰ ਸੀਗਾ। ਹੁਣ ਮੁੰਡੇ ਇਹਨਾਂ ਦੇ ਨੇ ਇਹਨਾਂ ਨੂੰ ਭੇਜਿਆ ਕਿ ਬਾਪੂ ਤੂੰ ਜਾ, ਮੈਂ ਘਰੇ ਹੈਗਾ।
ਹੁਣ ਅੱਖੀ ਬਹੁਤ ਕਮਜ਼ੋਰ, ਨਜ਼ਰ ਘੱਟ ਆਉਂਦੀ ਹੈ।
ਜੀ, ਤਾਂ ਅੱਛਾ।
ਅੱਖੀ ਅੱਖੀ ਬਣਵਾਈਆਂ ਨੇ ਬਠਿੰਡੇ ਤੋਂ, ਉਹ ਨਹੀਂ ਬਣੀ।
ਅੱਛਾ। ਠੀਕ ਹੈ, ਕਿਉਂਕਿ ਉਮਰ ਹੋ ਗਈ ਹੈ, ਉੱਪਰੋਂ ਨਜ਼ਰ ਜਿਹੜੀ ਇਹਨਾਂ ਦੀ ਘੱਟ ਹੈ। ਤਾਂ ਇਹਨਾਂ ਨੂੰ ਅ, ਪ੍ਰਸ਼ਾਸਨ ਨੂੰ ਗੁਜ਼ਾਰਿਸ਼ ਹੈ, ਇੱਕ ਤਾਂ ਇੱਥੇ ਮੈਡੀਕਲ ਡਾਕਟਰ, ਮੈਡੀਕਲ ਦੀ ਟੀਮ ਭੇਜੀ ਜਾਏ, ਦੂਸਰਾ ਇਹਨਾਂ ਨੂੰ ਤਰਪਾਲਾਂ ਚਾਹੀਦੀਆਂ ਨੇ ਤੇ ਪਸ਼ੂਆਂ ਦੇ ਲਈ ਚਾਰੇ ਦਾ ਜਿਹੜਾ ਬੰਦੋਬਸਤ ਹੈ ਉਹ ਜ਼ਰੂਰ ਕਰਵਾਇਆ ਜਾਏ। ਵੀਡੀਓ ਜਰਨਲਿਸਟ ਲਵਰਾਜ ਦੇ ਨਾਲ ਸ਼ਾਲੂ ਮਰੋਕ, ਜਲਾਲਾਬਾਦ।